ਸਤਿ ਸ਼੍ਰੀ ਅਕਾਲ ਜੀ ਸਾਰੇ ਸੰਸਾਰ ਦੇ ਵਿੱਚ ਹੱਸਦੇ ਤੇ ਵਸਦੇ ਪੰਜਾਬੀਓ, ਇੱਕ ਵਾਰ ਫੇਰ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Theka Punjab Desi Te Angrezi ਦੇ ਵਿੱਚ। ਪਿਆਰੇ ਬੱਚਿਓ, ਗੱਲ ਤੁਹਾਡੇ ਕਰੀਅਰ ਦੀ ਹੋ ਰਹੀ ਹੈ, ਤੁਹਾਨੂੰ ਗਾਈਡ ਕਰਨ ਦੀ ਹੋ ਰਹੀ ਹੈ। ਪਿਛਲੀ ਡਿਸਕਸ਼ਨ ਤੋਂ ਆਪਾਂ ਅੱਗੇ ਗੱਲ ਲੈ ਕੇ ਚੱਲਦੇ ਹਾਂ। ਕਈ ਵਾਰ ਇੱਕ ਗੁਣ ਇਹੋ ਜਿਹਾ ਹੁੰਦਾ ਹੈ ਜਿਹੜਾ ਤੁਹਾਨੂੰ ਸਾਰੀ ਜ਼ਿੰਦਗੀ ਪੇ ਕਰਦਾ ਰਹਿੰਦਾ ਹੈ। ਐਗਜ਼ਾਮਪਲ ਦਿੰਦਾ, ਮੇਰੇ ਇੱਕ ਦੋਸਤ ਨੇ, punjabi ਦੇ ਅਧਿਆਪਕ ਨੇ, ਉਹਨਾਂ ਦੀ ਲਿਖਾਈ punjabi ਦੀ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ, ਬਹੁਤ ਹੀ ਜ਼ਿਆਦਾ ਵਧੀਆ ਲਿਖਾਈ ਹੈ। ਉਹ ਅੱਗੇ ਵੀ ਹੁਣ ਬੱਚਿਆਂ ਨੂੰ ਆਪਣਾ ਸਿਖਲਾਈ ਦਿੰਦੇ ਨੇ, ਕੈਂਪ ਲਾਉਂਦੇ ਨੇ। ਇੱਕ ਵਾਰ ਉਹਨਾਂ ਨੇ ਕੋਈ ਆਪਣਾ ਕੰਮ ਕਰਵਾਉਣਾ ਸੀ, ਆਪਣੀ ਜੌਬ ਦੇ ਵਿੱਚ ਕੋਈ ਉਹਨਾਂ ਨੂੰ ਅੜਿੱਕਾ ਪਿਆ ਹੋਇਆ ਸੀ। ਉਹਨਾਂ ਨੇ ਚੰਡੀਗੜ੍ਹ ਨੂੰ ਚਿੱਠੀ ਲਿਖੀ, ਆਪਣੇ ਹੱਥ ਨਾਲ ਉਹਨਾਂ ਨੇ ਇੱਕ ਸਾਫ਼ ਕਾਗਜ਼ ਦੇ ਉੱਤੇ ਚਿੱਠੀ ਲਿਖ ਕੇ ਭੇਜੀ। ਚੰਡੀਗੜ੍ਹ ਤੋਂ ਉਹਨਾਂ ਨੂੰ ਫੋਨ ਆਇਆ ਕਿ ਤੁਹਾਡਾ ਇਹ ਕੰਮ ਤਾਂ ਨਹੀਂ ਸੀ ਹੋ ਸਕਦਾ, ਪਰ ਤੁਹਾਡੀ ਚਿੱਠੀ ਦੇ ਉੱਤੇ ਲਿਖੀ ਹੋਈ ਲਿਖਾਈ ਦੇਖ ਕੇ ਅਸੀਂ ਤੁਹਾਨੂੰ ਕਹਿੰਦੇ ਹਾਂ ਵੀ ਅਸੀਂ ਤੁਹਾਡਾ ਇਹ ਕੰਮ ਜ਼ਰੂਰ ਕਰਾਂਗੇ। ਤੁਹਾਡੇ ਵਿੱਚ ਜੋ ਵੀ ਕੋਈ ਚੰਗਾ ਗੁਣ ਹੈ, ਉਹ ਹਮੇਸ਼ਾ ਪੇ ਕਰੂਗਾ। ਕੋਸ਼ਿਸ਼ ਕਰੋ ਕਿ ਤੁਹਾਡੇ ਵਿੱਚ ਕੋਈ ਨਾ ਕੋਈ ਤੁਸੀਂ ਇਹੋ ਜਿਹੇ ਗੁਣ ਜ਼ਰੂਰ ਇਕੱਠੇ ਕਰੋ ਜਿਹੜੇ ਤੁਹਾਨੂੰ ਸਾਰੀ ਜ਼ਿੰਦਗੀ ਪੇ ਕਰਦੇ ਰਹਿਣ। ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਲਾਈਫ ਦੇ ਵਿੱਚ ਜਿਹੜੀਆਂ ਕਰੀਅਰ ਦੇ ਵਿੱਚ ਆਪਣੀ ਹੈਲਪ ਕਰਦੀਆਂ ਨੇ। ਮੇਰੇ ਖਿਆਲ ਦੇ ਵਿੱਚ ਸਭ ਤੋਂ ਵੱਧ ਅਗਰ ਕੋਈ ਚੀਜ਼ ਹੈਲਪ ਕਰਦੀ ਹੈ ਕਰੀਅਰ ਦੇ ਵਿੱਚ, ਕਰੀਅਰ ਲੱਭਣ ਵੇਲੇ ਜਾਂ ਕਰੀਅਰ ਦੇ ਦੌਰਾਨ, ਉਹ ਹੈ ਤੁਹਾਡੀ ਥਿੰਕਿੰਗ ਅਬਿਲਿਟੀ, ਤੁਹਾਡੀ ਸੋਚਣ ਦੀ ਸ਼ਕਤੀ, ਤੁਹਾਡੀ ਸੋਚਣ ਦੀ ਕਾਬਲੀਅਤ। ਅਗਰ ਤੁਸੀਂ ਕ੍ਰਿਟੀਕਲ ਢੰਗ ਨਾਲ ਕਿਸੇ ਵੀ ਸਿਚੁਏਸ਼ਨ ਬਾਰੇ ਸੋਚ ਸਕਦੇ ਹੋ, ਉਹਦੇ ਬਾਰੇ ਕੋਈ ਫੈਸਲਾ ਲੈ ਸਕਦੇ ਹੋ ਜਾਂ ਕਿਸੇ ਸਿਚੁਏਸ਼ਨ ਨੂੰ ਸਮਝ ਸਕਦੇ ਹੋ ਵੀ ਆਲੇ ਦੁਆਲੇ ਜੋ ਹਾਲਾਤ ਚੱਲ ਰਹੇ ਨੇ ਉਹ ਕਿਉਂ ਚੱਲ ਰਹੇ ਨੇ, ਤਾਂ ਤੁਸੀਂ ਕਾਫੀ ਆਪਣੀ ਲਾਈਫ ਦੇ ਵਿੱਚ ਐਕਸੈਲ ਕਰ ਸਕਦੇ ਹੋ। ਇੱਕ ਇਨਸੀਡੈਂਟ ਯਾਦ ਆ ਰਿਹਾ ਹੈ। ਇੱਕ ਵਾਰ ਕਿਸੇ ਜਗ੍ਹਾ ਦੇ ਉੱਤੇ ਕਿਸੇ ਕੰਪਨੀ ਨੇ ਇੰਟਰਵਿਊ ਲੈਣੀ ਸੀ। ਚੌਥੀ ਫਲੋਰ ਦੇ ਉੱਤੇ ਇੰਟਰਵਿਊ ਹੋ ਰਹੀ ਸੀ। ਇੱਕ ਇੱਕ ਕਰਕੇ ਸਾਰੇ ਕੈਂਡੀਡੇਟ ਉੱਪਰ ਆਈ ਜਾ ਰਹੇ ਸੀਗੇ, ਇੱਕ ਕਮਰੇ ਦੇ ਅੰਦਰ ਇਕੱਠੇ ਹੋਈ ਜਾ ਰਹੇ ਸੀ। 1 ਘੰਟਾ, 2 ਘੰਟੇ, 3 ਘੰਟੇ ਇੰਟਰਵਿਊ ਸ਼ੁਰੂ ਨਹੀਂ ਹੋਈ। 3 ਘੰਟੇ ਬਾਅਦ ਅੰਦਰੋਂ ਇੱਕ ਇਨਸਾਨ ਬਾਹਰ ਆਇਆ ਤੇ ਉਹਨੇ ਇੱਕ ਬੰਦੇ ਨੂੰ ਆ ਕੇ ਕਿਹਾ ਕਿ ਤੁਸੀਂ ਜੌਬ ਵਾਸਤੇ ਸਿਲੈਕਟ ਹੋ ਗਏ, ਸੋਮਵਾਰ ਤੋਂ ਤੁਸੀਂ ਡਿਊਟੀ ਜੁਆਇਨ ਕਰ ਲਓ। ਉਸ ਨੌਜਵਾਨ ਨੇ ਕਿਹਾ ਕਿ ਜੀ ਮੈਂ ਤਾਂ ਕੋਈ ਆਪਣੀ ਹਜੇ ਇੰਟਰਵਿਊ ਦਿੱਤੀ ਨਹੀਂ, ਨਾ ਹੀ ਤੁਸੀਂ ਮੇਰਾ ਪ੍ਰੋਫਾਈਲ ਦੇਖਿਆ, ਨਾ ਹੀ ਮੇਰੀਆਂ ਤੁਸੀਂ ਡਿਗਰੀਆਂ ਦੇਖੀਆਂ ਨੇ, ਨਾ ਹੀ ਤੁਸੀਂ ਮੇਰੇ ਨਾਲ ਗੱਲ ਕੀਤੀ ਹੈ, ਇਸ ਤਰ੍ਹਾਂ ਮੈਂ ਕਿਵੇਂ ਸਿਲੈਕਟ ਹੋ ਗਿਆ? ਤਾਂ ਉਸ ਆਫੀਸਰ ਨੇ ਉਹਨੂੰ ਦੱਸਿਆ, ਕਹਿੰਦੇ ਜਦੋਂ ਤੁਸੀਂ ਆਏ ਸੀ ਸਵੇਰੇ, ਗਰਾਊਂਡ ਫਲੋਰ ਦੇ ਉੱਤੇ ਇੱਕ ਭਿਖਾਰੀ ਬੈਠਾ ਸੀ, ਤੁਸੀਂ ਆਉਂਦੇ ਹੋਏ ਉਹਨੂੰ ਕੁਝ ਖਾਣ ਨੂੰ ਦੇ ਕੇ ਆਏ। ਪਹਿਲੀ ਫਲੋਰ ਦੇ ਉੱਤੇ ਜਦੋਂ ਤੁਸੀਂ ਚੜ੍ਹ ਕੇ ਆ ਰਹੇ ਸੀ, ਤੁਸੀਂ ਰਸਤੇ ਦੇ ਵਿੱਚ ਦੇਖਿਆ ਕਿ ਇੱਕ ਪੱਖਾ ਬਿਨਾਂ ਲੋੜ ਤੋਂ ਚੱਲ ਰਿਹਾ, ਤੁਸੀਂ ਉਹ ਬੰਦ ਕਰਤਾ। ਤੁਸੀਂ ਅਗਲੀ ਫਲੋਰ ਦੇ ਉੱਤੇ ਆਏ, ਤੁਸੀਂ ਵਾਸ਼ਰੂਮ ਦੇ ਵਿੱਚ ਗਏ, ਉੱਥੇ ਤੁਸੀਂ ਦੇਖਿਆ ਕਿ ਇੱਕ ਟੈਪ ਚੱਲ ਰਹੀ ਸੀ ਤੇ ਟੈਪ ਦੇ ਵਿੱਚੋਂ ਪਾਣੀ ਫਾਲਤੂ ਦਾ ਮਤਲਬ ਵਹਿ ਰਿਹਾ ਸੀਗਾ ਤੇ ਤੁਸੀਂ ਉਹ ਟੈਪ ਬੰਦ ਕਰਤੀ। ਤੁਸੀਂ ਜਿਹੜੇ ਆਪਣਾ ਕਮਰੇ ਦੇ ਵਿੱਚ ਬੈਠ ਕੇ ਤੁਸੀਂ ਵੇਟ ਕੀਤੀ ਹੈ ਆਪਣੀ ਇੰਟਰਵਿਊ ਵਾਸਤੇ, ਉਸ ਕਮਰੇ ਦੇ ਵਿੱਚ ਬਹੁਤ ਕਿਤਾਬਾਂ ਇੱਧਰ ਉੱਧਰ ਖਿੰਡੀਆਂ ਪਈਆਂ ਸੀ, ਕਾਗਜ਼ ਖਿੰਡੇ ਪਏ ਸੀ। ਤੁਸੀਂ ਉਹ ਕਿਤਾਬਾਂ ਚੱਕ ਕੇ ਸਲੀਕੇ ਨਾਲ ਰੱਖੀਆਂ ਤੇ ਆਪਣੇ ਜਿਹੜੇ ਕਾਗਜ਼ ਸੀਗੇ ਇਕੱਠੇ ਕਰਕੇ ਉਹਨਾਂ ਉੱਤੇ ਫਾਈਲ ਰੱਖਤੀ।
ਇਹੀ ਇੰਟਰਵਿਊ ਸੀ। ਕਦੇ ਵੀ ਕਿਸੇ ਵੀ ਇੰਟਰਵਿਊਅਰ ਦੁਆਰਾ, ਕਿਸੇ ਜੌਬ ਵਾਲੇ ਪਰਸਨ ਦੇ ਦੁਆਰਾ, ਠੀਕ ਹੈ ਕਈ ਥਾਵੇਂ ਐਜੂਕੇਸ਼ਨਲ ਕੁਆਲੀਫਿਕੇਸ਼ਨ ਚੱਲਦੀ ਹੈ, ਐਗਜ਼ਾਮਸ ਚੱਲਦੇ ਨੇ, ਪਰ ਕਿਤੇ ਨਾ ਕਿਤੇ ਤੁਹਾਡੀ ਪਰਸਨੈਲਿਟੀ ਨੂੰ ਵੀ ਜੱਜ ਕੀਤਾ ਜਾਂਦਾ ਹੈ ਕਿ ਅਸਲ ਵਿੱਚ ਤੁਹਾਡਾ ਜਿਹੜਾ ਹਾਰਟ ਹੈ ਜਾਂ ਤੁਹਾਡੀ ਜਿਹੜੀ ਮਾਈਂਡ ਹੈ ਜਾਂ ਬਾਡੀ ਹੈ, ਕਿੰਨੀ ਕੁ ਕੰਪੈਸ਼ਨੇਟ ਹੈ, ਕਿੰਨੇ ਕੁ ਤੁਸੀਂ ਹਾਲਾਤਾਂ ਨੂੰ ਲੈ ਕੇ, ਆਲੇ ਦੁਆਲੇ ਨੂੰ ਲੈ ਕੇ ਸੈਂਸਿਟਿਵ ਹੋ। ਸੋ ਇਸ ਤਰ੍ਹਾਂ ਦੀਆਂ ਹੈਬਿਟਸ ਆਪਾਂ ਹੌਲੀ ਹੌਲੀ ਸਾਰੀਆਂ ਡਿਵੈਲਪ ਕਰਦੇ ਰਹਾਂਗੇ। ਇਹ ਡਿਵੈਲਪ ਕਰਨੀਆਂ ਆਦਤਾਂ ਬਹੁਤ ਟਫ ਹੁੰਦੀਆਂ ਨੇ। ਇਹਦਾ ਰੀਜ਼ਨ ਕੀ ਆ? ਮੈਂ ਵੀ, ਬਹੁਤ ਜ਼ਿਆਦਾ ਲੋਕ ਵੀ, ਤੁਸੀਂ ਸਾਰੇ ਵੀ, ਆਪਾਂ ਸਾਰੇ ਬਚਪਨ ਤੋਂ ਲੈ ਕੇ ਹਮੇਸ਼ਾ ਹੀ ਇੱਕ ਜੇਲ੍ਹ ਦੇ ਵਿੱਚ ਰਹਿੰਦੇ ਹਾਂ। ਜੇਲ੍ਹ? ਹੈਰਾਨ ਹੋ ਗਏ? ਮੈਂ ਦੱਸਦਾ, ਉਹ ਜੇਲ੍ਹ ਦਾ ਨਾਮ ਹੈ ਕੰਫਰਟ ਜ਼ੋਨ। ਸਾਡੇ ਮਾਂ-ਬਾਪ ਸਾਡਾ ਪਿਆਰ ਨਾਲ ਪਾਲਣ ਪੋਸ਼ਣ ਕਰਦੇ ਨੇ, ਸਾਨੂੰ ਵਧੀਆ ਪੜ੍ਹਾਈ, ਵਧੀਆ ਸਿਹਤ ਸਹੂਲਤਾਂ, ਵਧੀਆ ਖਾਣ ਪੀਣ ਨੂੰ, ਹੋਰ ਵੀ ਬਹੁਤ ਤਰ੍ਹਾਂ ਦੇ ਸੁੱਖ ਆਰਾਮ ਦਿੰਦੇ ਨੇ। ਤੇ ਇਹ ਜਿਹੜੀ ਕੰਫਰਟ ਜ਼ੋਨ ਹੁੰਦੀ ਹੈ, ਇਹ ਸਾਨੂੰ ਕਈ ਵਾਰ ਸਾਨੂੰ ਬੈਸਟ ਪਰਫਾਰਮ ਨਹੀਂ ਕਰਨ ਦਿੰਦੀ। ਜਿਵੇਂ ਗੁਰਬਾਣੀ ਦੇ ਵਿੱਚ ਵੀ ਕਿਹਾ ਗਿਆ ਕਿ ਦੁੱਖ ਦਾਰੂ ਸੁਖ ਰੋਗ ਭਇਆ। ਜ਼ਿਆਦਾ ਸਹੂਲਤਾਂ ਕਈ ਵਾਰ ਜਿਹੜੀਆਂ ਹੁੰਦੀਆਂ ਨੇ, ਜ਼ਿਆਦਾ ਜਿਹੜੇ ਸੁੱਖ ਆਰਾਮ ਹੁੰਦੇ ਨੇ, ਉਹ ਕਈ ਵਾਰ ਬਿਮਾਰੀ ਦਾ, ਦੁੱਖਾਂ ਦਾ ਕਾਰਨ ਬਣ ਜਾਂਦੇ ਨੇ, ਠੀਕ ਹੈ ਨਾ? ਤਾਂ ਮੈਂ ਇਸ ਗੱਲ ਵਾਸਤੇ ਤੁਹਾਨੂੰ ਕਿਉਂ ਫੋਕਸ ਕਰ ਰਿਹਾ ਹਾਂ, ਮੇਰੀ ਨਾ ਹੋਰ ਸਟੇਟਸ ਦੇ ਕਈ ਵਾਰ ਆਫੀਸਰਸ ਨਾਲ ਗੱਲ ਹੋਈ ਹੈ, ਯੂਪੀ ਤੋਂ, ਬਿਹਾਰ ਤੋਂ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਸਟੇਟ ਦੇ ਵਿੱਚ ਜਿਹੜੇ ਆਪਣਾ ਲੜਕੇ ਨੇ, ਨੌਜਵਾਨ ਨੇ, ਹਮੇਸ਼ਾ ਯੂਪੀਐਸਸੀ ਕਲੀਅਰ ਕਰ ਲੈਂਦੇ ਨੇ, ਆਰਮੀ ਦੇ ਟੈਸਟ ਕਲੀਅਰ ਕਰ ਦਿੰਦੇ ਨੇ। ਅਸੀਂ Punjab ਦੇ ਵਿੱਚ ਜਿੰਨੀਆਂ ਵੀ ਬੈਂਕਾਂ ਦੇ ਵਿੱਚ ਜਾਂਦੇ ਹਾਂ, ਮੋਸਟ ਆਫ the EMPLOYEES ਜਿਹੜੇ ਹੁੰਦੇ ਨੇ, ਉਹ ਇਹਨਾਂ ਸਟੇਟਸ ਤੋਂ ਬਿਲੋਂਗ ਕਰਦੇ ਨੇ, ਵੀ ਇਹਦੇ ਪਿੱਛੇ ਰਾਜ਼ ਕੀ ਆ? ਤੁਸੀਂ ਹੈਰਾਨ ਹੋਵੋਗੇ ਸੁਣ ਕੇ ਬੱਚਿਓ, ਉਹਨਾਂ ਨੇ ਕੀ ਜਵਾਬ ਦਿੱਤਾ ਮੈਨੂੰ। ਉਹ ਕਹਿੰਦੇ, Darshandeep ਸਰ, ਸਾਡੇ ਕੋਲੇ ਆਪਸ਼ਨ ਹੀ ਨਹੀਂ ਹੁੰਦੀ ਕੋਈ। ਮੈਨੂੰ ਇਹ ਗੱਲ ਲੱਗੀ ਵੀ ਯਾਰ ਇਹ ਵੀ ਇੱਕ ਮੋਟੀਵੇਸ਼ਨ ਵਾਸਤੇ ਕਿੱਡਾ ਬੜਾ ਪੁਆਇੰਟ ਹੈ। ਅਸੀਂ ਕਿਉਂ ਆਪਣੇ ਆਪ ਨੂੰ ਇੰਨੀਆਂ ਜ਼ਿਆਦਾ ਸਹੂਲਤਾਂ ਦੇ ਵਿੱਚ, ਇੰਨੇ ਆਰਾਮ ਦੇ ਵਿੱਚ ਆਪਣੇ ਆਪ ਨੂੰ ਖਰਾਬ ਕਰ ਲੈਂਦੇ ਹਾਂ ਕਿ ਅਸੀਂ ਉਹ ਚੀਜ਼ ਸਾਡੇ ਵਾਸਤੇ ਹੀ ਨੁਕਸਾਨਦਾਇਕ ਹੋ ਜਾਂਦੀ ਹੈ। ਮੇਰਾ ਪਿਛਲੇ 20-25 ਸਾਲ ਦਾ ਟੀਚਿੰਗ ਦਾ ਤਜਰਬਾ ਹੈ। ਸਾਡੇ ਬਹੁਤ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਨੇ ਬਹੁਤ ਵਧੀਆ ਵਧੀਆ ਲੈਵਲ ਦੇ ਐਗਜ਼ਾਮ ਕਲੀਅਰ ਕੀਤੇ ਨੇ, ਜਿਹੜੇ ਬਿਲਕੁਲ ਘਰੋਂ ਕਈ ਵਾਰ ਗਰੀਬ ਬੈਕਗ੍ਰਾਉਂਡ ਤੋਂ ਹੁੰਦੇ ਨੇ, ਇਕਨੋਮਿਕਲੀ ਨਾਟ ਉਹ ਤਕੜੇ ਨਹੀਂ ਹੁੰਦੇ ਹੈਗੇ, ਉਹਨਾਂ ਕੋਲੇ ਉਹਨਾਂ ਬੁੱਕਸ ਦਾ ਇਨਫਰਾਸਟ੍ਰਕਚਰ ਦਾ, ਉਹਨੀਆਂ ਸਹੂਲਤਾਂ ਨਹੀਂ ਹੁੰਦੀਆਂ। ਸੋ ਮੇਰੀ ਇੱਕ ਤੁਹਾਡੇ ਅੱਗੇ ਸਾਰਿਆਂ ਅੱਗੇ ਗੁਜ਼ਾਰਿਸ਼ ਹੈ, ਜਿਹੜੀ ਜਿਹੜੀ ਵੀ ਤੁਸੀਂ ਆਪਣੀ ਕੰਫਰਟ ਜ਼ੋਨ ਦੇ ਵਿੱਚ ਰਹਿ ਰਹੇ ਹੋ, ਉਹਨੂੰ ਤੋੜੋ, ਐਕਸਰਸਾਈਜ਼ ਕਰੋ, ਲੇਟ ਨਾਈਟ ਤੱਕ ਜਾਗੋ, ਔਖੇ ਹੋਵੋ, ਮਤਲਬ ਸਟਰਗਲ ਕਰੋ। ਕਹਿਣ ਦਾ ਮਤਲਬ ਤੁਹਾਡੀ ਬਾਡੀ ਨੂੰ, ਤੁਹਾਡੀ ਮਾਈਂਡ ਨੂੰ ਫੀਲ ਹੋਵੇ ਵੀ ਇਹ ਸਟਰਗਲ ਤੁਸੀਂ ਕਰ ਰਹੇ ਹੋ, ਠੀਕ ਹੈ ਨਾ? ਇਸ ਕੰਫਰਟ ਜ਼ੋਨ ਦੇ ਵਿੱਚੋਂ ਨਿਕਲਣਾ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਉਹ ਕਹਿੰਦੇ ਨਹੀਂ ਹੁੰਦੇ ਵੀ ਇੱਕ ਵਾਰ ਵੀ ਉਹ ਲੌਕ ਖੋਲ੍ਹਣਾ ਤੁਸੀਂ, ਤੁਹਾਨੂੰ ਚਾਬੀਆਂ ਦਾ ਗੁੱਛਾ ਫੜਾਤਾ, ਜ਼ਰੂਰੀ ਨਹੀਂ ਹੈਗਾ ਕਿ ਉਹ ਜਿਹੜਾ ਲੌਕ ਆ ਉਹ ਪਹਿਲੀ ਉਹ ਚਾਬੀ ਨਾਲ ਖੁੱਲ੍ਹ ਜਾਊਗਾ, ਕੀ ਪਤਾ ਆਖਰੀ ਚਾਬੀ ਨਾਲ ਖੁੱਲੇ। ਕਰੀਅਰ ਬਾਰੇ ਆਪਾਂ ਤਿਆਰੀ ਕਰ ਰਹੇ ਹਾਂ, ਆਪਾਂ ਕਰੀਅਰ ਵਾਲੇ ਪਾਸੇ ਜਾਣਾ, ਆਪਾਂ ਨੂੰ ਨਹੀਂ ਪਤਾ ਹੈਗਾ ਕਿ ਕਿਹੜੀ ਚਾਬੀ ਨਾਲ ਆਪਣਾ ਲੌਕ ਹੈ ਜਿਹੜਾ, ਆਪਣੀ ਜ਼ਿੰਦਗੀ ਦਾ ਜਿਹੜਾ ਤਾਲਾ ਹੈ, ਉਹ ਕਿਹਦੇ ਨਾਲ ਖੁੱਲ੍ਹ ਜਾਣਾ। ਸੋ ਮਿਹਨਤ ਕਰਦੇ ਰਹੋ, ਹਰ ਪਾਸੇ ਆਪਣੇ ਆਪ ਨੂੰ ਮਤਲਬ ਅਪਲਾਈ ਕਰੋ, ਹਰ ਪਾਸੇ ਆਪਣੇ ਆਪ ਨੂੰ ਜੋ ਕੇ ਦੇਖੋ। ਹੁਣ ਕਈ ਜਣੇ ਸਮਝਣਗੇ ਨਹੀਂ, ਜੋ ਕੇ ਦੇਖਣ ਦਾ ਮਤਲਬ ਹੁੰਦਾ ਹੈ ਆਪਣੇ ਆਪ ਨੂੰ ਪਰਖ ਕੇ ਦੇਖੋ ਕਈ ਥਾਵੇਂ, ਠੀਕ ਹੈ ਨਾ? ਤਾਂ ਆਪਾਂ ਨੂੰ ਪਤਾ ਲੱਗੂਗਾ ਕਿ ਅਸੀਂ ਕਿਸ ਲੈਵਲ ਦੇ ਉੱਤੇ ਤੱਕ ਪਹੁੰਚ ਸਕਦੇ ਹਾਂ। ਅੱਜ ਦੀ ਵੀਡੀਓ ਦੀ ਆਖਰੀ ਗੱਲ, ਕਰੀਅਰ ਬਾਰੇ ਚਿੰਤਾ ਕਰਨੀ, ਕਰੀਅਰ ਬਾਰੇ ਟੈਨਸ਼ਨ ਲੈਣੀ, ਨੈਗੇਟਿਵ ਵਰਡ ਨਹੀਂ ਯੂਜ਼ ਕਰੂੰਗਾ, ਕਰੀਅਰ ਬਾਰੇ ਫਿਕਰ ਕਰਨਾ, ਇਹ ਜਿਹੜੀ ਚੀਜ਼ ਹੈ ਇਹ ਯੂਨੀਵਰਸਲ ਹੈ। ਸੰਸਾਰ ਦੇ ਵਿੱਚ ਕਿਸੇ ਮਰਜ਼ੀ ਦੇਸ਼ ਦੇ ਲੋਕ ਹੋਣ, ਕਿਸੇ ਧਰਮ ਦੇ ਹੋਣ, ਕਿਸੇ ਕਾਸਟ ਦੇ ਹੋਣ, ਕਿਸੇ ਜਗ੍ਹਾ ਦੇ ਵੀ ਰਹਿਣ ਵਾਲੇ ਹੋਣ, ਹਰ ਇਨਸਾਨ ਨੂੰ ਆਪਣੇ ਬੱਚੇ ਦੇ ਕਰੀਅਰ ਦਾ ਫਿਕਰ ਹੁੰਦਾ। ਚਾਹੇ ਕੋਈ ਜਿੰਨਾ ਮਰਜ਼ੀ ਵੱਡਾ ਲੀਡਰ ਹੋਵੇ, ਉਹਨੂੰ ਵੀ ਆਪਣੇ ਬੱਚੇ ਦੇ ਕਰੀਅਰ ਦਾ ਫਿਕਰ ਹੁੰਦਾ। ਕੋਈ ਫਿਲਮ ਸਟਾਰ ਹੋਵੇ, ਕੋਈ ਬਿਜ਼ਨਸਮੈਨ ਹੋਵੇ, ਕੋਈ ਗਵਰਨਮੈਂਟ ਜੌਬ ਕਰਦਾ ਹੋਵੇ, ਚਾਹੇ ਕੋਈ ਲੇਬਰਰ ਹੋਵੇ, ਰਿਕਸ਼ਾ ਚਲਾਉਂਦਾ ਹੋਵੇ, ਦਿਹਾੜੀ ਕਰਦਾ ਹੋਵੇ, ਹਰ ਇਨਸਾਨ ਨੂੰ ਆਪਣੇ ਬੱਚਿਆਂ ਦੇ ਕਰੀਅਰ ਨੂੰ ਲੈ ਕੇ ਫਿਕਰ ਹੁੰਦਾ। ਤੇ ਮੈਂ ਬੱਚਿਓ ਤੁਹਾਡੇ ਤੋਂ ਇੱਕ ਵਾਅਦਾ ਮੰਗਦਾ, ਤੁਹਾਡੇ ਤੋਂ ਇੱਕ ਪ੍ਰੋਮਿਸ ਮੰਗਦਾ ਕਿ ਇਸ ਸਭ ਤੋਂ ਵੱਡੇ ਜਿਹੜਾ ਫਿਕਰ ਹੈ ਇਹ ਦੁਨੀਆ ਦਾ, ਇਸ ਫਿਕਰ ਦੇ ਵਿੱਚ ਤੁਸੀਂ ਸਾਰਾ ਫਿਕਰ ਇਹ ਆਪਣੇ ਮਾਂ-ਬਾਪ ਨੂੰ ਦੇ ਕੇ ਨਹੀਂ ਰੱਖੋਗੇ। ਇਸ ਚੀਜ਼ ਦਾ ਫਿਕਰ ਤੁਸੀਂ ਖੁਦ ਕਰੋਗੇ, ਆਪਣੀ ਲਾਈਫ ਦਾ ਆਪਣਾ ਕਰੀਅਰ ਜੋ ਹੈਗਾ ਤੁਸੀਂ ਖੁਦ ਡਿਸਾਈਡ ਕਰੋਗੇ। ਇਹਦੇ ਬਾਰੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ, ਠੀਕ ਹੈ ਨਾ, ਆਪਾਂ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਇਹ ਸਾਰੀ ਸਮੱਸਿਆ ਨੂੰ, ਇਹ ਸਾਰੀ ਸਮੱਸਿਆ ਨਹੀਂ ਕਹੂੰਗਾ, ਇਹ ਸਾਰੇ ਪ੍ਰੋਜੈਕਟ ਨੂੰ, ਟਾਰਗੇਟ ਨੂੰ ਆਪਾਂ ਪੀਸਸ ਦੇ ਵਿੱਚ ਵੰਡਾਂਗੇ। ਕੱਲਾ ਕੱਲਾ ਪੀਸ ਕਰਕੇ ਆਪਾਂ ਸੌਰਟ ਆਊਟ ਕਰਾਂਗੇ, ਕਰਦੇ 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 ਆਪਾਂ ਐਕਸੈਲ ਹੋ ਕੇ ਆਪਣੇ ਲੈਵਲ ਉੱਤੇ ਪਹੁੰਚਾਂਗੇ। ਪੇਰੈਂਟਸ ਨੂੰ ਬਹੁਤ ਖੁਸ਼ੀ ਹੋਊਗੀ ਜਦੋਂ ਤੁਸੀਂ ਆਪਣਾ ਰਸਤਾ ਖੁਦ ਬਣਾਓਗੇ। ਕਰੀਅਰ ਵਾਸਤੇ ਕਰੀਅਰ ਡਿਫਾਈਨ ਕਿਵੇਂ ਕੀਤਾ ਜਾਂਦਾ ਹੈ, ਕਰੀਅਰ ਲੱਭਿਆ ਕਿਵੇਂ ਜਾਂਦਾ ਹੈ, ਇਹਦੇ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਸੁਣਿਆ ਕਈ ਵਾਰ ਲੋਕ ਕਹਿੰਦੇ ਹੁੰਦੇ ਨੇ ਆਪਣੇ ਪੈਸ਼ਨ ਨੂੰ ਫੋਲੋ ਕਰੋ, ਪੈਸ਼ਨ ਵਾਲੀ ਜੌਬ ਕਰਨੀ ਚਾਹੀਦੀ ਹੈ। ਇਹਦੇ ਬਾਰੇ ਆਪਾਂ ਖੁੱਲ੍ਹ ਕੇ ਗੱਲ ਕਰਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਸ ਕਰਦਾ ਕਿ ਅੱਜ ਵਾਲੇ ਜਿਹੜੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ ਤੁਸੀਂ ਨੋਟ ਕਰ ਲਈਆਂ ਹੋਣਗੀਆਂ ਤੇ ਇੱਕ ਵਰਕਬੁੱਕ ਦੀ ਤਰ੍ਹਾਂ ਦੇ ਉੱਤੇ ਉਹ ਸਾਰੀਆਂ ਜਿਹੜੀਆਂ ਨੋਟ ਕੀਤੀਆਂ ਗੱਲਾਂ ਨੇ ਆਪਣੀ ਲਾਈਫ ਦੇ ਵਿੱਚ ਲਾਗੂ ਕਰੋਗੇ, ਅਪਲਾਈ ਕਰੋਗੇ ਤੇ ਬਹੁਤ ਜਲਦੀ ਤੁਸੀਂ ਆਪਣੇ ਕਰੀਅਰ ਤੱਕ ਪਹੁੰਚੋਗੇ। ਮੇਰੇ ਵੱਲੋਂ ਸਾਰੇ Punjab ਦੇ ਸਾਰੇ ਪੰਜਾਬੀ ਬੋਲਦੇ, ਪੰਜਾਬੀ ਜ਼ੁਬਾਨ ਬੋਲਦੇ ਸਾਰੇ ਬੱਚੇ, ਸਾਰੇ ਵਿਦਿਆਰਥੀਆਂ ਨੂੰ ਮੇਰੇ ਵੱਲੋਂ ਸ਼ੁਭੇਛਾਵਾਂ ਨੇ ਕਿ ਤੁਸੀਂ ਆਪਣੇ ਟਾਰਗੇਟ ਦੇ ਉੱਤੇ ਪਹੁੰਚੋ। ਜੁੜੇ ਰਹੋ, ਚੈਨਲ ਨੂੰ ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਇਹ ਨਵੀਂ ਪੀੜ੍ਹੀ ਦੇ ਸ਼ਬਦ ਨੇ, ਮੈਨੂੰ ਬੋਲਣੇ ਥੋੜ੍ਹੇ ਜਿਹੇ ਔਖੇ ਲੱਗਦੇ ਨੇ। ਤੇ ਬਸ ਮਿਲਦੇ ਰਹਾਂਗੇ। ਤੁਹਾਡਾ ਆਪਣਾ Darshandeep Jargari.